Patiala ਦੇ ਵਿੱਚ ਮਹਾ ਸ਼ਿਵਰਾਤਰੀ ਦੇ ਮੌਕੇ ਤੇ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ ਹੈ। ਇਸ ਦੌਰਾਨ ਹਿੰਦੂ ਅਤੇ ਸਿੱਖ ਭਰਾਵਾਂ ਦੇ ਆਪਸੀ ਪ੍ਰੇਮ ਦੀ ਸਾਂਝ ਵੀ ਵੇਖਣ ਨੂੰ ਮਿਲੀ ਹੈ। ਦੱਸਦੇ ਕਿ ਦੁਕਾਨਦਾਰਾਂ ਦੇ ਵੱਲੋਂ ਸ਼ਰਧਾਲੂਆਂ ਦੇ ਲਈ ਵੱਖ-ਵੱਖ ਥਾਵਾਂ ਤੇ ਲੰਗਰ ਲਗਾਏ ਗਏ ਨੇ। ਇਸ ਮੌਕੇ ਤੇ ਸੰਗਤਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਦੱਸਦੇ ਕਿ ਭਗਵਾਨ ਸ਼ਿਵ ਦੀਆਂ ਮਹਿਮਾ ਦੇ ਗੁਣ ਗਾਉਂਦੇ ਹੋਏ ਮਸਤੀ ਦੇ ਵਿੱਚ ਝੂਮਦੇ ਹੋਏ ਸ਼ਰਧਾਲੂ ਨਜ਼ਰ ਆਏ ਨੇ। ਬੱਚੇ ਅਤੇ ਬਜ਼ੁਰਗ ਅਤੇ ਨੌਜਵਾਨਾਂ ਨੇ ਇਸ ਸ਼ੋਭਾ ਯਾਤਰਾ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਹਿੱਸਾ ਲਿਆ ਤੇ ਇਸ ਮੌਕੇ ਪ੍ਰਸ਼ਾਸਨ ਵੀ ਮੌਜੂਦ ਰਿਹਾ।
ਜੈਕਾਰਾ ਵੀਰ ਬਜਰੰਗੇ। ਮੈਂ ਸ੍ਰੀ ਸੁਖਦੇਵ ਸ਼ਰਮਾ, ਭਾਦਸੋਂ ਰੋਡ, ਸ੍ਰੀ ਅਮਰਨਾਥ ਸੇਵਾ ਸਮਿਤੀ ਵੱਲੋਂ ਸਾਰੇ ਸੰਗਤ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਇੰਨਾ ਸਹਿਯੋਗ ਦਿੱਤਾ। ਮੇਰੀ ਪਾਰਟੀ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ ਮੈਂ ਤੇ ਨਿਊਜ਼ ਵਾਲਿਆਂ ਦਾ ਵੀ ਧੰਨਵਾਦੀ ਹਾਂ, ਸਾਰੇ ਇਲਾਕਾ ਨਿਵਾਸੀਆਂ ਦਾ ਧੰਨਵਾਦੀ ਹਾਂ ਮੈਂ। ਸਾਨੂੰ ਇੰਨਾ ਸਹਿਯੋਗ ਮਿਲਿਆ ਸ਼ਿਵ ਭੋਲੇ ਦਾ। ਸ਼ਿਵ ਭੋਲੇ ਦੀ ਪੰਜਵੀਂ ਯਾਤਰਾ ਸਾਡੀ ਸਫਲ ਹੋ ਰਹੀ ਹੈ ਤੇ ਭਾਈਆਂ ਦਾ ਸਾਰਿਆਂ ਦਾ ਸਹਿਯੋਗ ਚਾਹੀਦਾ। ਜੈਕਾਰਾ ਵੀਰ ਬਜਰੰਗੇ।
ਅਸੀਂ ਸ਼ਿਵਰਾਤਰੀ ਦੇ ਸੰਬੰਧ ਵਿੱਚ ਅੱਜ ਸ਼ੋਭਾ ਯਾਤਰਾ ਕੱਢੀ ਸੀ ਮੇਰੇ ਹਿੰਦੂ ਭਰਾਵਾਂ ਨੇ ਤੇ ਉਹਦੇ ਸੰਬੰਧ ਵਿੱਚ ਅਸੀਂ ਨੇ ਲੰਗਰ ਲਾਇਆ ਮਾਰਕੀਟ ਵੱਲੋਂ ਤੇ ਇੱਥੇ ਹਿੰਦੂ ਭਾਈਚਾਰਾ ਤੇ ਸਿੱਖ ਭਾਈਚਾਰੇ ਦੀ ਸਾਂਝ ਦਿਖਾਈ ਗਈ ਤੇ ਹੁਣ ਸ਼ੋਭਾ ਯਾਤਰਾ ਆਈ ਸੀ ਉਹਦੇ।
ਅਸੀਂ ਸ਼੍ਰੀ ਅਮਰਨਾਥ ਸੇਵਾ ਸਮਿਤੀ ਪਟਿਆਲਾ ਭਾਦਸੋਂ ਰੋਡ ਵੱਲੋਂ ਹਰ ਸਾਲ ਦੀ ਤਰ੍ਹਾਂ ਸ਼ਿਵਰਾਤਰੀ ਤੇ ਭੋਲੇਨਾਥ ਦੀ ਸ਼ੋਭਾ ਯਾਤਰਾ ਕੱਢਦੇ ਹਾਂ ਜੀ। ਤੇ ਇਹ ਸਾਡੀ ਪੰਜਵੀਂ ਸ਼ੋਭਾ ਯਾਤਰਾ ਹੈ ਜੀ। ਤੇ ਇਸ ਦੇ ਨਾਲ ਨਾਲ ਸਾਡੀ ਅਮਰਨਾਥ ਯਾਤਰਾ ਵੀ ਜਾਂਦੀ ਹੈ ਹਰ ਸਾਲ, ਜੋ 2012 ਤੋਂ ਰੈਗੂਲਰ ਜਾ ਰਹੀ ਹੈ ਜੀ। ਤੇ ਸਾਰੇ ਹੀ ਇਲਾਕਾ ਨਿਵਾਸੀਆਂ ਦੀ ਕਿਰਪਾ ਹੈ ਜੀ, ਭੋਲੇਨਾਥ ਦੀ ਕਿਰਪਾ ਹੈ ਜੀ, ਹਰ ਸਾਲ ਐਵੇਂ ਕੰਮ ਚੱਲਦਾ ਰਹੇ ਜੀ। ਬਾਕੀ ਤੁਹਾਡੀ ਸਭ ਦੀ ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ।
Live Tej Channel ਦੇ ਲਈ ਪਟਿਆਲਾ ਤੋਂ ਸਿਮਰਪ੍ਰੀਤ ਸਿੰਘ ਅਤੇ ਪ੍ਰਾਪਤੀ ਰਿਪੋਰਟ।